RTO ਦਫ਼ਤਰ ਅੰਦਰ ਫੈਲੇ ਭ੍ਰਸ਼ਟਾਚਾਰ ਦਾ ਇਹ ਆਲਮ ਹੈ ਕਿ ਅੱਜ ਸਵੇਰ ਤੋਂ ਲਗਾਤਾਰ ਅਸੀਂ RTO ਸ਼੍ਰੀ ਕੁਲਦੀਪ ਬਾਵਾ ਜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਸਵੇਰ ਤੋਂ ਸਾਡੀ ਦੋ ਵਾਰ RTO Kuldeep ਬਾਵਾ ਜੀ ਨਾਲ ਗੱਲਬਾਤ ਹੁੰਦੀ ਹੈ, ਜਿਹਦੇ ਵਿੱਚ ਪਹਿਲੀ ਵਾਰ ਜਿਹੜੀ ਸਵੇਰੇ ਗੱਲਬਾਤ ਹੁੰਦੀ ਹੈ 12 ਔਰ 12:30 ਦੇ ਕਰੀਬ, ਜਿਸ ਵਿੱਚ ਉਹ ਸਾਡੇ ਤੋਂ ਸਮਾਂ ਮੰਗਦੇ ਹੈ ਇੱਕ ਵਰਜਨ ਦੇਣ ਦੇ ਲਈ, ਜਿਸ ਵਿੱਚ ਆਰੋਪ ਹੈ ਕਿ RTO Kuldeep ਬਾਵਾ ਜੀ ਦੀ ਮੌਜੂਦਗੀ ਦੇ ਵਿੱਚ ਉੱਥੇ ਦਲਾਲ ਜਿਹੜੇ ਨੇ ਉਹਨਾਂ ਦਾ ਬੋਲਬਾਲਾ ਹੈ। ਇਸ ਦੇ ਲਈ ਅਸੀਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ RTO Ludhiana ਵੱਲੋਂ ਸਾਨੂੰ 3:30 ਵਜੇ ਦਾ ਸਮਾਂ ਦਿੱਤਾ ਗਿਆ ਕਿ 3:30 ਵਜੇ ਉਹ ਆਪਣਾ ਪੱਖ ਜ਼ਰੂਰ ਰੱਖਣਗੇ। 3:30 ਵਜੇ ਜਦੋਂ ਅਸੀਂ ਉਹਨਾਂ ਨੂੰ ਦੁਬਾਰਾ ਕਾਲ ਕੀਤੀ ਹੈ ਤਾਂ ਉਹਨਾਂ ਨੇ ਕਾਰ ਡਰਾਈਵ ਕਰਨ ਦੀ ਗੱਲ ਕਹੀ ਅਤੇ ਕਿਹਾ ਕਿ 1 ਘੰਟੇ ਬਾਅਦ ਤੁਹਾਡੇ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਔਰ ਇਸ ਵਕਤ ਦੀ ਅਗਰ ਗੱਲ ਕਰੀਏ ਤਾਂ 5:30 ਵੱਜ ਚੁੱਕੇ ਨੇ। 5:30 ਵਜੇ ਵੀ ਸ਼ਾਇਦ RTO ਸਾਹਿਬ ਹਲੇ ਵੀ ਕਾਰ ਹੀ ਡਰਾਈਵ ਕਰ ਰਹੇ ਹੈ। ਅਸੀਂ ਲਗਾਤਾਰ RTO Ludhiana ਨੂੰ ਦੋ ਵਾਰ ਕਾਲ ਕਰ ਚੁੱਕੇ ਹਾਂ। ਇਹ RTO Ludhiana ਦੀ ਕਾਲ ਡਿਟੇਲ ਹੈ। ਔਰ ਹੁਣ ਅਗਰ ਅਸੀਂ ਕਾਲ ਕਰ ਰਹੇ ਹਾਂ ਤਾਂ ਇਹਨਾਂ ਦਾ ਫੋਨ ਜਿਹੜਾ ਹੈ ਉਹ ਵੌਇਸ ਮੇਲ ਤੇ ਲੱਗਿਆ ਹੋਇਆ ਹੈ। ਇੱਕ ਵਾਰ ਫੇਰ ਤੋਂ RTO Ludhiana Kuldeep ਬਾਵਾ ਜੀ ਨੂੰ ਅਸੀਂ ਟਰਾਈ ਕਰ ਲੈਂਦੇ ਹਾਂ ਕਿ ਸ਼ਾਇਦ ਹੁਣ ਉਹਨਾਂ ਦਾ ਜਿਹੜਾ ਹੈ ਉਹ ਪੱਖ ਮਿਲ ਸਕੇ।
अभी व्यस्त है, कृपया कुछ समय पश्चात प्रयास करें।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ। ਕਿਰਪਾ ਕਰਕੇ ਥੋੜੀ
ਨੰਬਰ ਲਗਾਤਾਰ ਜਿਹੜਾ ਹੈ ਵਿਅਸਤ ਜਾ ਰਿਹਾ ਹੈ। ਇੱਕ ਵਾਰ ਹੋਰ ਟਰਾਈ ਕਰਕੇ ਦੇਖ ਲੈਂਦੇ ਹਾਂ। RTO Ludhiana, ring ਜਾ ਰਹੀ ਹੈ, ਰਿੰਗ ਜਾ ਰਹੀ ਹੈ।
Your call has been forwarded to voicemail. The person you are trying to reach is not available. At the tone, please record your message. When you have finished recording, you may hang up.
Voicemail, ਯਾਨੀ ਕਿ ਲਗਾਤਾਰ ਅੱਜ ਅਸੀਂ ਇਹਨਾਂ ਨੂੰ 6 ਤੋਂ 7 ਵਾਰ ਸੰਪਰਕ ਕਰ ਚੁੱਕੇ ਹਾਂ, ਜਿਹਦੇ ਵਿੱਚ ਸਾਡੀ ਦੋ ਵਾਰ ਇਹਨਾਂ ਨਾਲ ਗੱਲਬਾਤ ਹੁੰਦੀ ਹੈ, ਪਰ ਉਸ ਤੋਂ ਬਾਅਦ ਲਗਭਗ 3:30 ਵਜੇ ਤੋਂ ਬਾਅਦ ਜੋ ਇਹਨਾਂ ਨੇ ਸਮਾਂ ਦਿੱਤਾ ਸੀ, ਕਾਲ ਕੀਤੀ, ਕਾਰ ਚਲਾਉਣ ਦਾ ਇਹਨਾਂ ਨੇ ਕਿਹਾ ਕਿ ਮੈਂ ਡਰਾਈਵ ਕਰ ਰਿਹਾ, 1 ਘੰਟੇ ਬਾਅਦ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਾਂਗਾ ਔਰ ਆਪਣਾ ਪੱਖ ਰੱਖਾਂਗਾ।
ਔਰ ਹੁਣ ਉਸ 3:30 ਦੀ ਜਗ੍ਹਾ 2 ਘੰਟੇ ਬੀਤਣ ਤੋਂ ਬਾਅਦ ਵੀ ਜਿਹੜਾ ਹੈ, ਸਾਡੀ ਕੋਈ ਵੀ ਕੁਲਦੀਪ ਬਾਵਾ ਜੀ ਨਾਲ RTO Ludhiana ਨਾਲ ਗੱਲ ਨਹੀਂ ਹੋ ਰਹੀ। ਔਰ ਹੁਣ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਉਹਨਾਂ ਦਾ ਨੰਬਰ ਲਗਾਤਾਰ ਵੌਇਸਮੇਲ ਤੇ ਜਾ ਰਿਹਾ। ਆਖਰ ਕੀ ਕਾਰਨ ਹੈ, ਕਿਉਂ RTO Ludhiana ਆਪਣਾ ਪੱਖ ਨਹੀਂ ਰੱਖਣਾ ਚਾਹੁੰਦੇ ਔਰ ਇਸ ਲੱਗਦੇ ਹੋਏ ਆਰੋਪ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ? ਜਦ ਤੱਕ RTO ਖੁਦ ਨਹੀਂ ਸਪਸ਼ਟ ਕਰਨਗੇ ਤਾਂ ਕਿਤੇ ਨਾ ਕਿਤੇ ਜਨਤਾ ਦੇ ਵਿੱਚ ਇਹ ਸੁਨੇਹਾ ਜਾਏਗਾ ਕਿ ਵਾਕਈ RTO Ludhiana ਦੇ ਵਿੱਚ ਦਲਾਲਾਂ ਦਾ ਬੋਲਬਾਲਾ ਹੈ।